Hello YouTube family, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਮੇਰੇ ਚੈਨਲ ਵਿੱਚ। ਸੋ Everyone, ਕਹਿੰਦੇ ਅੱਜ ਅਸੀਂ ਚੱਲੇ ਆ ਜੀ ਨਾਨਕੇ। ਸੋ ਪਲਾਨ ਮੇਰਾ ਵੈਸੇ ਤਾਂ ਕੈਂਸਲ ਹੋ ਗਿਆ ਸੀਗਾ, ਬਟ ਫਿਰ ਵੀ ਮੈਂ ਸੋਚਿਆ ਕਿ ਚੱਲ ਜਾ, ਕਿਉਂਕਿ ਅਗਲੇ ਮੰਥ ਆਹ ਮੰਥ ਛੁੱਟੀਆਂ ਕਰਕੇ ਹੀ ਹਨਾ, ਮਤਲਬ ਦਿਲ ਕੀਤਾ ਕਿ ਚੱਲ ਜਾਈਏ, ਕਿਉਂਕਿ ਅਗਲੇ ਮੰਥ ਮੇਰੀ ਐਡਮਿਸ਼ਨ ਮੈਂ ਕਰਵਾ ਲੈਣੀ ਆ, ਫਿਰ ਬਿਜ਼ੀ ਹੋ ਜਾਣਾ ਹਨਾ ਕੰਮਾਂ ਦੇ ਵਿੱਚ। ਤਾਂ ਮੈਂ ਸੋਚਿਆ ਕਿ ਚਲੋ ਨਾਨਕੇ ਅੱਜ ਆਪਾਂ ਘੁੰਮ ਹੀ ਆਉਂਦੇ ਹਾਂ। ਅੱਜ ਨਹੀਂ ਮੈਂ ਕਹਿ ਸਕਦੀ ਕਿ ਬੋਬੀ ਮੈਨੂੰ ਛੱਡਣ ਚੱਲਾ, ਮੈਂ ਰਹਿਣ ਲਈ ਜਾਊਂਗੀ ਕੁਛ ਦਿਨ। ਤੇ ਤੁਸੀਂ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਦੇਖੋ ਕਹਿੰਦੇ ਮੁੰਡਾ ਕੀ ਕਰਦਾ ਪਿਆ। ਸੋ ਆਪਾਂ ਗੱਡੀ ਤੇ ਨਹੀਂ, ਅਸੀਂ ਦੋਵੇਂ ਜਾਣੇ ਜਾਵਾਂਗੇ, ਮੋਟਰਸਾਈਕਲ ਤੇ ਜਾਵਾਂਗੇ। ਇੱਧਰ ਦੇਖ ਸਕਦੇ ਹੋ ਤੁਸੀਂ। ਚਾ
ਚੱਲ ਫੜ,
सो गाइस, ये किसी से भी गट्टा पकड़ लेता है और कहता है ਕਣਕ ਲੈ ਜਾ।
ਚੱਲ ਫੜ ਲੀੜੇ,
ਪਾ ਜਿਵੇਂ ਇਹਨੇ ਖੋਲੀ ਹੁੰਦੀ ਨਾ ਘਰੇ ਕਣਕ ਦੇ ਡਰਮ ਰੱਖੇ ਹੁੰਦੇ ਆ, ਉਨੀ ਕੁ ਸਾਡੀ ਕਣਕ ਹੁੰਦੀ ਹੈ ਜਿੰਨਾ ਕੁ ਅਸੀਂ ਪੀਣ ਬਣਾਉਣਾ ਹੈ।
ਫੜ ਲੀੜੇ, ਚੱਲੀਏ। ਫੜ ਲੀੜੇ ਫਿਰ।
ਚੱਲ ਚੱਲ ਮਮਾ। ਸੋ Everyone, ਅਸੀਂ ਚੱਲੇ ਹਾਂ ਜੀ। ਗੱਡੀ ਰਾਣੀ ਆਪਣੀ ਆ ਖੜੀ ਹੋਈ ਹੈ। ਕਹਦੇ ਕੋਈ ਨਹੀਂ ਪੁੱਤਰ, ਅਸੀਂ ਤੈਨੂੰ ਲੈ ਕੇ ਜਾਵਾਂਗੇ ਫਿਰ ਕਿਸੇ ਦਿਨ, ਠੀਕ ਹੈ? ਆਪਾਂ ਘੁੰਮੀ ਗੁਰਦੁਆਰਾ ਸਾਹਿਬ ਆਪਾਂ ਜਾਣਾ ਹੈ, ਬਾਬਾ ਬੁੱਢਾ ਸਾਹਿਬ ਜਾਣਾ ਹੀ ਜਾਣਾ ਹੈ।
ਇਹ ਤਾਂ ਹੁਣ ਗੁਰਦੁਆਰੇ ਕਿਤੇ ਜਾਏਗੀ। ਹਾਂ, ਉਦੋਂ ਉਦੋਂ ਹੀ
ਹਾਂ, ਆਪਾਂ ਜ਼ਰੂਰ ਜਾਣਾ ਹੈ, ਸੁੱਖ ਨਾਲ ਸੁੱਖੀ ਹੋਈ ਹੈ, ਆਪਾਂ ਜ਼ਰੂਰ ਦਰਸ਼ਨ ਕਰਵਾਵਾਂਗੇ, ਜ਼ਰੂਰ ਜਾਵਾਂਗੇ। ਤੇ ਬਾਕੀ ਸਾਨੂੰ ਐ ਸੀ ਵੀ ਇਹਨੇ ਮੈਨੂੰ ਛੱਡ ਕੇ ਵਾਪਸ ਤਾਂ ਆਈ ਜਾਣਾ ਹੈਗਾ, ਵੀ ਕਿਉਂ ਇਹਨੂੰ ਕੱਢਣਾ ਹੈਗਾ ਹਨਾ। ਤੇ ਚਲੋ ਆਪਾਂ ਹੁਣ ਜਾਂਦੇ ਆ। ਬੋਬੀ ਦਾ ਤੁਸੀਂ ਚੈੱਕ ਕਰ ਸਕਦੇ ਹੋ, ਇੱਧਰ ਮੁੰਡਾ ਕਹਿੰਦੇ ਦੇਖ ਸਕਦੇ ਆ ਤੁਸੀਂ। ਆ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਫੜ ਗਿਆ ਹੈਂਡਲ ਆ ਕੇ।
ਖੜ ਜਾ। ਮੰਮੀ, ਸਾਡੀ ਗੱਲ ਸੁਣ। ਹੈਲੋ। ਪਰ
ਸੋ Everyone, ਸੋ ਗਾਇਜ਼, ਇਹ ਤੁਸੀਂ ਨਿਊ ਸਟਾਈਲ ਦੇਖ ਸਕਦੇ ਹੋ ਮੇਰਾ। ਪਾਕਟ ਮਨੀ ਕਹਿੰਦੇ, ਪਾਕਟ ਮਨੀ ਦੇਖੋ ਕਿੱਥੇ ਅਸੀਂ ਟੰਗੀ ਹੋਈ ਹੈ। ਵੈਸੇ ਤਾਂ ਜਗ੍ਹਾ ਇੱਥੇ ਹੀ ਇਹਦੀ ਸਹੀ ਹੈ, ਜਿਵੇਂ ਚਾਬੀ ਚੁੱਬੀ ਟੰਗਣ ਨੂੰ। ਸੋ ਕਹਦੇ ਗੱਡੀ ਆਪਾਂ ਨਹੀਂ ਲੈ ਕੇ ਜਾਵਾਂਗੇ, ਅਸੀਂ ਜਾਵਾਂਗੇ ਜੀ ਆ ਇਹਦੇ ਤੇ। ਆ ਤੁਸੀਂ ਦੇਖ ਸਕਦੇ ਹੋ, ਮੋਟਰਸਾਈਕਲ ਤੇ ਜਾਵਾਂਗੇ ਆਪਾਂ। ਤੇ ਕਹਿੰਦੇ ਸਕੂਟੀ ਤੇ ਆਪਾਂ ਹਾਂ ਕੰਮ ਜਾਇਆ ਕਰਾਂਗੇ। ਇਹ ਇੱਥੇ ਖੜੀ ਹੈ। ਹਾਂਜੀ। ਸੋ Everyone, ਕਹਿੰਦੇ ਬੋਬੀ ਚੱਲਾ ਜੀ ਦੁੱਧ ਲੈਣ। ਸੋ ਟਾਈਮ ਕਹਿੰਦੇ ਲੇਟ ਹੋ ਚੁੱਕੇ ਹਾਂ ਅਸੀਂ, ਤੇ ਕਿਸੇ ਕੰਮ ਲਈ ਅਸੀਂ ਬਾਹਰ ਗਏ ਚਲੇ ਸੀ, ਜਿਹਦੇ ਕਰਕੇ ਮੈਂ ਆਪਣਾ ਵਲੌਗ ਬੰਦ ਕੀਤਾ ਸੀਗਾ। ਤੇ ਹੁਣ ਕਹਿੰਦੇ ਅਸੀਂ ਚੱਲੇ ਆ, ਬਸ ਇਹ ਦੁੱਧ ਲੈ ਕੇ ਆਂਦਾ, ਉਸ ਤੋਂ ਬਾਅਦ ਜਾਂਦੇ ਆ। ਹਾਂ, ਕੱਲੇ ਆ ਕੀ ਹੈ? ਇੱਕ ਮਿੰਟ, ਮੇਰੀ ਜੇਬ ਦੇ ਵਿੱਚ ਦੋ ਰਬੜ ਛੋਟੇ ਛੋਟੇ ਰੈੱਡ, ਹੌਲੀ ਹੌਲੀ ਜਾਵਾਂਗੇ। ਰੈੱਡ, ਰਾਤ ਨੂੰ ਮੇਰੀ ਆਦਤ ਹੈ ਦੋ ਗੁੱਤਾਂ ਕਰਕੇ ਸੌਣ ਦੀ, ਤਾਂ ਆਪਾਂ ਰਬੜਾਂ ਪਹਿਲਾਂ ਹੀ ਪਾਕਟ 'ਚ, ਜਿਹੜੀ ਮੇਨ ਚੀਜ਼ ਹੁੰਦੀ ਹੈ ਨਾ, ਉਹ ਰੱਖਣੀ ਚਾਹੀਦੀ ਹੈ ਨਾਲ। ਸੋ ਹਾਂਜੀ Everyone, ਬਸ ਬੋਬੀ ਆ ਰਿਹਾ, ਉਸ ਤੋਂ ਬਾਅਦ ਆਪਾਂ ਜਾਂਦੇ ਹਾਂ। ਮੈਂ ਆਪਣਾ ਪਰਸ, ਮੋਬਾਈਲ ਸਭ ਕੁਝ ਪੈਕ ਕਰ ਲਿਆ। ਚੱਲ ਗਏ, ਚੱਲ ਕੱਢ ਬਾਹਰ। हम चले हैं, हम कहाँ पर चले हैं? हम चले हैं। ਸੋ
ਲਓ ਜੀ, ਦੋਵੇਂ ਭੈਣ ਭਰਾ ਹੋ ਗਏ ਨੇ ਰੈਡੀ।
ਜੋ ਜੋ ਬੈਗ ਇਹਦੇ 'ਚ ਮੇਰੀ ਉਹ ਫਰਿੱਜ ਵੇਖੀ ਖੋਲੀ ਹੋਈ, ਫਰਿੱਜ ਕਿਹੜੇ ਮੁਰ ਇਹ ਮੇਰੀ ਫਾਈਨਲ ਲੁੱਕ।
ਫਰਿੱਜ ਤਾਂ ਬੰਦ ਕਰ ਦੋ।
ਇਹਦੇ ਵਿੱਚ ਮੇਰਾ ਥੋੜਾ ਬਹੁਤਾ ਸਮਾਨ ਹੈ ਵੀਡੀਓ ਵੀਡੀਓ ਬਣਾਉਣ ਨੂੰ, ਅਦਰਵਾਈਜ਼ ਵਲੌਗਿੰਗ ਉੱਥੇ ਵੀ ਆਪਾਂ ਕਰਾਂਗੇ ਤੇ ਏਡੀ ਵੀ ਨਹੀਂ ਕੋਈ ਗੱਲ ਹੈਗੀ। ਇਹਦੇ 'ਚ ਮੇਰੇ ਕੱਪੜੇ ਨੇ, ਤੁਸੀਂ ਦੇਖ ਸਕਦੇ ਹੋ, ਪੈਕਿੰਗ ਕਰ।
ਮੇਰਾ ਜੀ ਨਹੀਂ ਲੱਗਣਾ ਹੁਣ,
ਉਹ ਤਾਂ ਮੈਨੂੰ ਪਤਾ ਹੀ ਕੋਈ ਨਹੀਂ। ਹੁਣ ਮੇਰੇ ਬਿਨਾਂ ਮੰਮੀ ਮੇਰੇ ਨਾਲ ਲੜੀ ਸੀ ਗੱਲ, ਮੈਂ ਚੱਲੀ ਅੱਜ ਆਪੇ ਮੇਰੇ ਬਿਨਾਂ ਰਹੂਗੀ ਫਿਰ।
ਮੇਰਾ ਜੀ ਨਹੀਂ ਲੱਗਣਾ। ਮੈਨੂੰ ਫੋਨ ਕਰ ਲਈ।
ਹੁਣ ਫੋਨ ਤਾਂ ਕਰੂਗੀ। ਚਲੋ ਅਸੀਂ ਚੱਲੇ ਆ।
ਪਾਣੀ ਦੀ ਬੋਤਲ ਲੈ ਲੈਣੀ ਸੀ ਪੁੱਤ ਨਾਲ।
ਆ ਸਾਡੀ ਉੱਥੋਂ ਤੱਕ ਥੋੜੀ ਵੀਡੀਓ ਬਣਾਈ।
ਉਹ ਵੀ ਨੂੰ ਕਹਿ ਦੇ ਅੱਗੇ ਟੰਗ ਲੂਗਾ,
ਸੋ ਗਾਇਸ
ਅੱਗੇ ਟੰਗ ਲਈ ਪਾਣੀ ਵਾਲੀ ਬੋਤਲ।
ਬਸ ਉਹ ਅੱਗੇ ਅੱਗੇ ਨਹੀਂ ਟਕੀਂਦਾ।
ਆਇਆ
ਇੱਥੇ ਬਹਿ ਜਾ। ਨਹੀਂ ਨਹੀਂ, ਇਹ ਨਹੀਂ ਅੱਗੇ ਰਖੀਣਾ। ਚੱਲ, ਉਹ ਤੱਕ ਬਣਾ ਲਈ, ਫਿਰ ਮੋਬਾਈਲ ਫੜਾ ਦੀ।
ਹਾਂ, ਰਹਿਣ ਦੇ, ਮੈਨੂੰ ਫੜਾਈ ਦੇ।
ਚੱਲ ਫੜਾ।
ਸੋ ਹਾਂਜੀ Everyone, ਉਸ ਤੋਂ ਬਾਅਦ ਅਸੀਂ ਘਰੇ ਵਲੋਗ ਬਣਾਉਣ ਤੋਂ ਬਾਅਦ ਅਸੀਂ ਆ ਚੁੱਕੇ ਸੀਗੇ ਬਾਹਰ ਅਤੇ ਬੋਬੀ ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਚਲਾ ਰਿਹਾ ਸੀ। ਸੋ ਕਾਫੀ ਤੇਜ਼ ਵੀਡੀਓ ਨੂੰ ਮੈਂ ਫਾਸਟ ਕੀਤਾ ਹੋਇਆ ਸੀਗਾ ਤਾਂ ਕਿ ਦੇਖਣ ਵਿੱਚ ਬੋਰਿੰਗ ਨਾ ਲੱਗੇ ਵੀਡੀਓ। ਜਿੰਨੀ ਹੋ ਸਕੇ ਮੈਂ ਛੋਟੀ ਬਣਾਉਣਾ ਚਾਹੁੰਦੀ ਸੀ, ਵਲੋਗ ਨੂੰ ਛੋਟਾ ਕਰਨਾ ਚਾਹੁੰਦੀ ਸੀ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਧੁੱਪ ਪੈ ਰਹੀ ਸੀ। ਅੱਧੇ ਰਸਤੇ ਬੋਬੀ ਨੇ ਮੋਟਰਸਾਈਕਲ ਚਲਾਇਆ ਸੀ ਅਤੇ ਅੱਧੇ ਰਸਤੇ ਮੈਂ ਚਲਾਇਆ ਸੀ। ਉਸ ਤੋਂ ਬਾਅਦ ਤੁਸੀਂ ਇੱਧਰ ਦੇਖ ਸਕਦੇ ਹੋ ਸ਼ਹਿਰ ਆਉਣ ਤੋਂ ਬਾਅਦ ਮਤਲਬ ਕਿ ਇੱਥੇ ਮੈਂ ਚਲਾਉਣ ਲੱਗ ਪਈ ਸੀ ਮੋਟਰਸਾਈਕਲ। ਅਸੀਂ ਇੱਦਾਂ ਹੀ ਕਰਕੇ ਅੱਧੇ ਅੱਧੇ ਰਸਤੇ ਚਲਾਉਂਦੇ ਗਏ ਤਾਂ ਮਤਲਬ ਅੱਜ ਜਾਣਾ ਸੀ ਨਾਨਕੇ। ਉਸ ਤੋਂ ਬਾਅਦ ਉੱਥੇ ਕੁਛ ਦਿਨ ਮੈਂ ਰਹੂੰਗੀ ਅਤੇ ਜਿੱਦਾਂ ਕਿ ਬੋਬੀ ਨੂੰ ਵੀ ਛੁੱਟੀਆਂ ਨੇ, ਮਤਲਬ ਬੋਬੀ ਦੇ ਸਕੂਲ ਵੀ ਬੰਦ ਨੇ ਆ ਮੰਥ, ਇਸ ਕਰਕੇ ਬੋਬੀ ਬਾਅਦ 'ਚ ਆਊਗਾ। ਪਹਿਲਾਂ ਮੈਂ ਸੋਚਿਆ ਕਿ ਮੈਂ ਜਾਂਦੀ ਹਾਂ। ਉਸ ਤੋਂ ਬਾਅਦ ਇੱਧਰ ਤੁਸੀਂ ਦੇਖ ਸਕਦੇ ਹੋ ਮੈਂ ਆਪਣਾ ਵੀਡੀਓ ਨੂੰ ਕਾਫੀ ਫਾਸਟ ਕੀਤਾ ਹੋਇਆ ਸੀ। ਵੀਡੀਓ ਵੈਸੇ ਵੀ ਅਸੀਂ ਕਾਫੀ ਤੇਜ਼ ਜਾ ਰਹੇ ਸੀ ਅਤੇ ਬਹੁਤ ਜਲਦੀ ਪਹੁੰਚ ਗਏ ਸੀ। ਇੱਥੋਂ ਦਾ ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਗਰਮੀ ਸੀ ਅਤੇ ਬਹੁਤ ਹੀ ਜ਼ਿਆਦਾ ਧੁੱਪ ਪੈ ਰਹੀ ਸੀ। ਸੋ ਉਸ ਤੋਂ ਬਾਅਦ ਮੈਂ ਫਰੰਟ ਕੈਮਰੇ ਤੋਂ ਖੁਦ ਇੱਕ ਹੱਥ ਨਾਲ ਵਲੋਗ ਬਣਾ ਰਹੀ ਸੀ, ਇੱਕ ਹੱਥ ਨਾਲ ਚਲਾ ਰਹੀ ਸੀ ਮੋਟਰਸਾਈਕਲ। ਸੋ ਇੱਧਰ ਤੁਸੀਂ ਦੇਖ ਸਕਦੇ ਆ।
ਬੋਬੀ ਵਾਰੀ ਵਾਰੀ ਮੇਰੇ ਸਿਰ 'ਤੇ ਚੁੰਨੀ ਦੇ ਰਿਹਾ ਸੀ, ਧੁੱਪ ਬਹੁਤ ਜ਼ਿਆਦਾ ਪੈ ਰਹੀ ਸੀਗੀ ਅਤੇ ਬਹੁਤ ਮਤਲਬ ਜਿਵੇਂ ਵੀ ਕਰਕੇ ਅਸੀਂ ਆ ਚੁੱਕੇ ਸੀਗੇ। ਸੋ Everyone, ਜਿਹੜੀ ਆਡੀਅੰਸ ਨਵੀਂ ਆ, ਚੈਨਲ ਕਰ ਲਓ ਸਬਸਕ੍ਰਾਈਬ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਸੋ ਜਿੱਥੇ ਜਿੱਥੇ ਮੈਨੂੰ ਪ੍ਰੋਬਲਮ ਹੁੰਦੀ ਹੈ ਵੋਇਸ ਕਵਰ ਕਰ, ਉੱਥੇ ਫਿਰ ਮੈਨੂੰ ਵੋਇਸ ਕਵਰ ਕਰਨੀ ਪੈਂਦੀ ਹੈ। ਸੋ ਇੱਥੇ ਰਾਸਤੇ ਵਿੱਚ ਕਾਫੀ ਸਾਰਾ ਸ਼ੋਰ ਸੀ, ਜਿਹਦੇ ਕਰਕੇ ਮੈਂ ਵੋਇਸ ਕਵਰ ਕੀਤੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ, ਇੱਥੋਂ ਦਾ ਵਿਊ ਸਾਰਾ ਖਾਲੀ ਖਾਲੀ ਸੀ, ਸਾਫ਼ ਸੜਕ ਸੀ, ਕੋਈ ਇੰਨਾ ਟਰੈਫਿਕ ਨਹੀਂ ਹੈਗਾ ਸੀਗਾ। ਬਹੁਤ ਵਧੀਆ ਅਸੀਂ ਆਏ। ਉਸ ਤੋਂ ਬਾਅਦ ਅਸੀਂ ਇੱਥੇ ਆਪਣੇ ਲਈ ਲਿਮਕਾ ਕੋਲਡ ਡਰਿੰਕ ਲਈ, ਮਤਲਬ ਪਿਆਸ ਲੱਗ ਰਹੀ ਸੀ, ਪਾਣੀ ਵੀ ਗਰਮ ਹੋ ਚੁੱਕਿਆ ਸੀ ਜਿਹੜਾ ਸਾਡੇ ਕੋਲ ਬੋਤਲ 'ਚ ਸੀਗਾ, ਅਤੇ ਉਸ ਤੋਂ ਬਾਅਦ ਅਸੀਂ ਪੀਂਦੇ ਗਏ। ਸੋ ਬਹੁਤ ਜਲਦੀ ਅਸੀਂ ਆ ਚੁੱਕੇ ਸੀਗੇ। ਸੋ Everyone, ਅੱਗੇ ਤੁਹਾਨੂੰ ਮਿਲਾਂਗੇ। ਇੱਥੇ ਸਾਡੀ ਲੇਜ਼ ਡਿੱਗ ਚੁੱਕੀ ਸੀਗੀ, ਉਸ ਤੋਂ ਬਾਅਦ ਅਸੀਂ ਲੇਜ਼ ਨੂੰ ਚੱਕਿਆ। ਲੇਜ਼ ਬਸ ਇੱਥੇ ਰਾਹ ਦੇ ਵਿੱਚ ਰੁਕੀ, ਅਸੀਂ ਖਾ ਖੂ ਕੇ ਅਤੇ ਪਹੁੰਚ ਚੁੱਕੇ ਸੀਗੇ। ਸੋ Everyone, ਜਿਹੜੀ ਆਡੀਅੰਸ ਨਵੀਂ ਆ, ਜ਼ਰੂਰ ਚੈਨਲ ਨੂੰ ਸਪੋਰਟ ਐਂਡ ਫੁੱਲ ਵਾਚ ਕਰਿਓ। ਮਿਲਦੇ ਆ ਤੁਹਾਨੂੰ ਨੈਕਸਟ ਅਗਲੇ ਵਲੌਗ ਦੇ ਵਿੱਚ। ਤਾਂ ਬਸ ਖਾਣ ਤੋਂ ਬਾਅਦ ਲੇਸ ਯਾਨੀ ਕਿ ਡਿੱਗ ਚੁੱਕੀ ਸੀ, ਉਸ ਤੋਂ ਬਾਅਦ ਅਸੀਂ ਉਤਰੇ, ਲੇਜ਼ ਨੂੰ ਫੜਿਆ। ਇੱਥੇ ਅਸੀਂ ਪਹੁੰਚ ਚੁੱਕੇ ਸੀਗੇ, ਬਹੁਤ ਜਲਦੀ ਅਸੀਂ ਆ ਚੁੱਕੇ ਸੀਗੇ। ਸੋ ਉਸ ਤੋਂ ਬਾਅਦ ਮੈਂ ਸਾਰਿਆਂ ਨੂੰ ਬੁਲਾਇਆ, ਮਿਲੇ। ਉਸ ਤੋਂ ਬਾਅਦ ਮੈਂ ਆਪਣਾ ਪਰਸ ਸਮਾਨ ਰੱਖਿਆ। ਸੋ Everyone, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਅੱਜ ਦੇ ਵਲੌਗ ਵਿੱਚ ਇੰਨਾ ਹੀ। Okay, bye.